ਸਵਾਗਤ ਹੈ ਇਸ ਚੈਨਲ ਤੇ ਤੁਹਾਡਾ, ਮੈਂ ਹਾਂ ਸਤਵੀਰ ਕੌਰ ਮਾਨ। ਸਤਿ ਸ੍ਰੀ ਅਕਾਲ। ਅੱਜ ਆਪਾਂ ਪਕੌੜੇ ਬਣਾਵਾਂਗੇ। ਅੱਗੇ ਜਿਹੜੇ ਆਪਾਂ ਪਕੌੜੇ ਖਾਂਦੇ ਆ, ਉਹ ਜ਼ਿਆਦਾ ਤੇਲ ਦੀ ਮਾਤਰਾ ਵਿੱਚ ਹੁੰਦੇ ਆ। ਕਈਆਂ ਦੇ ਆਪਣੇ ਜਿਵੇਂ ਮੰਨ ਲਓ ਤੇਜ਼ਾਬ ਬਣ ਜਾਂਦਾ, ਜਿਵੇਂ ਹੁਣ ਗਰਮੀ ਆ ਗਈ ਹੈ ਤੇ ਆਪਾਂ ਨੂੰ ਇਹ ਤੇਜ਼ਾਬ ਦੀ ਹਰ ਇੱਕ ਭੈਣਾਂ ਭਰਾਵਾਂ ਨੂੰ ਸ਼ਿਕਾਇਤ ਹੁੰਦੀ ਹੈ, ਤੇ ਆਪਾਂ ਤੇਲ ਦੇ ਬਹੁਤ ਹੀ ਘੱਟ ਮਾਤਰਾ ਵਿੱਚ ਯੂਜ਼ ਕਰਾਂਗੇ ਤੇ ਤੁਹਾਨੂੰ ਦੱਸਾਂਗੇ ਕਿਵੇਂ ਕਿਵੇਂ ਬਣਾਉਣੇ ਆ ਆਲੂ, ਪਾਲਕ ਤੇ ਧਨੀਏ ਦੇ ਪਕੌੜੇ ਬਣਾਉਣੇ ਆ। ਆਓ ਆਪਾਂ ਤੁਹਾਨੂੰ ਹੁਣ ਦੱਸਦੇ ਹਾਂ। ਆਲੂ ਆਪਾਂ ਕੱਟ ਲਏ ਸੀ, ਛਿੱਲ ਕੇ ਕੱਟ ਕੇ ਉਹਨਾਂ ਨੂੰ ਆਪਾਂ ਏਡੇ ਏਡੇ ਪੀਸ ਬਣਾਏ ਆਪਾਂ, ਤੇ ਉਹਨਾਂ ਨੂੰ ਆਪਾਂ ਇੱਕ ਉਬਾਲਾ ਦਵਾਵਾਂਗੇ। ਉਬਾਲਾ ਦਵਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਲਕ ਤੇ ਆਪਣਾ ਧਨੀਆ ਪਾਵਾਂਗੇ ਤੇ ਤੁਹਾਨੂੰ ਦੱਸਦੇ ਹਾਂ ਵੀ ਕੀ ਕੀ ਇਹਦੇ ਵਿੱਚ ਆਪਾਂ ਪਾ ਕੇ ਤੇ ਕਿਵੇਂ ਇਹ ਬਣਾਵਾਂਗੇ, ਤੇ ਫਟਾਫਟ ਬਹੁਤ ਜਲਦੀ ਬਣ ਜਾਂਦੇ ਆ ਇਹ ਪਕੌੜੇ। ਤੇ ਤੁਹਾਨੂੰ ਦੱਸਦੇ ਹਾਂ ਕੀ ਕੀ ਮਟੀਰੀਅਲ ਪਾਉਣਾ ਹੁਣ ਇਹਦੇ ਵਿੱਚ। ਆਲੂ ਆਪਾਂ ਇੰਨੇ ਵੀ ਨਹੀਂ ਉਬਾਲਣੇ ਵੀ ਜ਼ਿਆਦਾ ਗਲ ਜਾਣ, ਜਿੱਦਾਂ ਇੱਦਾਂ ਇੱਕ ਉਬਾਲਾ ਦਵਾ ਕੇ ਇਸ ਤਰ੍ਹਾਂ ਬਸ ਆ, ਫਿਰ ਜਦੋਂ ਆਪਣਾ ਲੱਗਦਾ ਵੀ ਇਸ ਤਰ੍ਹਾਂ ਫਿਸ ਜਾਂਦੇ ਆ ਤਾਂ ਆਪਾਂ ਇਹਨਾਂ ਨੂੰ ਉਤਾਰ ਲੈਣਾ। ਤੱਤੇ ਪਾਣੀ ਚੋਂ ਕੱਢ ਕੇ ਆਪਾਂ ਇਹਨੂੰ ਠੰਡੇ ਪਾਣੀ ਨਾਲ ਇਸ ਤਰ੍ਹਾਂ ਚੰਗੀ ਤਰ੍ਹਾਂ ਧੋ ਲਵਾਂਗੇ। ਇਸ ਤਰ੍ਹਾਂ ਜਿਹੜੀ ਉਹਦੀ ਝੱਗ ਝੁੱਗ ਜਿਹੀ ਹੁੰਦੀ ਹੈ, ਨਾਲੇ ਤਾਂ ਉਹ ਸਾਫ਼ ਹੋ ਜਾਂਦੀ ਹੈ। ਜਿਹੜਾ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਇਸ ਤਰ੍ਹਾਂ ਹੁਣ ਆਪਾਂ ਇਹਨੂੰ ਇੱਕ ਕੌਲੇ ਵਿੱਚ ਪਾਵਾਂਗੇ, ਇਹਦਾ ਪਾਣੀ ਨੁੱਚੜ ਜਾਣ ਦੋ। ਇੱਕ ਧੋਣ ਦਾ ਕਾਰਨ ਇਹ ਹੋ ਜਾਂਦਾ ਵੀ ਆਪਾਂ ਇਹ ਜ਼ਿਆਦਾ ਨਹੀਂ ਗਲਾਉਣੇ ਹੁੰਦੇਗੇ, ਤੇ ਜੇ ਤੱਤੇ ਪਾਣੀ 'ਚ ਪਏ ਰਹਿਣਗੇ ਤਾਂ ਜ਼ਿਆਦਾ ਗਲ ਜਾਂਦੇ ਹੁੰਦੇ ਆ ਫਿਰ ਇਹ, ਤੇ ਆਪਾਂ ਉਦੋਂ ਹੀ ਪਾਣੀ 'ਚੋਂ ਕੱਢ ਕੇ ਤੇ ਠੰਡੇ ਪਾਣੀ ਨਾਲ ਇਸ ਤਰ੍ਹਾਂ ਧੋ ਦੇਣੇ ਆ। ਤੁਹਾਨੂੰ ਆਪਾਂ ਸਭ ਤੋਂ ਪਹਿਲਾਂ ਕੀ ਪਾਵਾਂਗੇ? ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਦਹੀਂ ਦੇ 2 ਚਮਚੇ ਪਾਵਾਂਗੇ। ਇਸ ਤਰ੍ਹਾਂ ਦਹੀਂ ਪਾ ਲਵਾਂਗੇ। ਹੁਣ ਇਹਦੇ ਵਿੱਚ ਆਪਾਂ ਸਾਬਤ ਧਨੀਆ ਵਾ, ਸਾਬਤ ਧਨੀਏ ਨੂੰ ਆਪਾਂ ਹੱਥ ਤੇ ਇਸ ਤਰ੍ਹਾਂ ਮਸਲ ਕੇ ਪਾਵਾਂਗੇ। ਤੁਸੀਂ ਮਿਕਸੀ ਵਿੱਚ ਗ੍ਰਾਈਂਡ ਕਰਕੇ ਵੀ ਪਾ ਸਕਦੇ ਹੋ, ਇਸ ਤਰ੍ਹਾਂ ਕਰਕੇ। ਅਜਮੈਣ ਪਾਵਾਂਗੇ। ਅਜਮੈਣ ਨੂੰ ਵੀ ਆਪਾਂ ਇਹਦੇ ਹਥੇਲੀ ਤੇ ਇਸ ਤਰ੍ਹਾਂ ਕਰਾਂਗੇ, ਕਿਉਂਕਿ ਫਿਰ ਖੁਸ਼ਬੂ ਜਿਹੀ ਵਧੀਆ ਆਉਂਦੀ ਆ। ਇਸ ਤਰ੍ਹਾਂ ਪਾ ਦੇਵਾਂਗੇ। ਸਭ ਤੋਂ ਪਹਿਲਾਂ ਆਪਾਂ ਹੁਣ ਲੂਣ ਪਾਵਾਂਗੇ। ਲੂਣ 1 ਚਮਚ ਪਾ ਦੇਵਾਂਗੇ। ਲੂਣ ਤੁਸੀਂ ਆਪਣੇ ਸਵਾਦ ਦੇ ਮੁਤਾਬਕ ਪਾਉਣਾ। ਮਿਰਚ ਪਾਵਾਂਗੇ। ਮਿਰਚ ਤੁਸੀਂ ਜਿੰਨੀ ਖਾਣੀ ਪਸੰਦ ਕਰਦੇ ਹੋ, ਤੇਜ਼ ਖਾਣੀ ਪਸੰਦ ਕਰਦੇ ਹੋ ਤਾਂ ਤੇਜ਼ ਪਾ ਸਕਦੇ ਆ, ਤੇ ਨਹੀਂ ਥੋੜ੍ਹੀ ਜਿਹੀ ਘੱਟ ਪਾ ਸਕਦੇ ਆ। ਗਰਮ ਮਸਾਲਾ ਪਾਵਾਂਗੇ। ਥੋੜ੍ਹੀ ਜਿਹੀ ਆਪਾਂ ਹਲਦੀ ਪਾਵਾਂਗੇ। ਤੁਸੀਂ ਨਹੀਂ ਪਾਉਣੀ ਤਾਂ ਨਾ ਵੀ ਪਾਇਓ, ਪਰ ਇਹਦੇ ਨਾਲ ਥੋੜ੍ਹਾ ਜਿਹਾ ਵਧੀਆ ਕਲਰ ਜਿਹਾ ਲੱਗਦਾ ਵਾ, ਤੇ ਵੈਸੇ ਵੀ ਇਹ ਖਾਣ ਲਈ ਲਾਭਦਾਇਕ ਹੁੰਦੀ ਹੈ। ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ ਇਸ ਤਰ੍ਹਾਂ। ਥੋੜ੍ਹਾ ਜਿਹਾ ਆਪਾਂ ਬੇਕਿੰਗ ਪਾਊਡਰ ਪਾਵਾਂਗੇ, ਇੰਨਾ ਕਿ ਜਿਵੇਂ 2 ਕੁ ਚੁੰਡੀਆਂ ਦਾ ਹੁੰਦਾ ਵਾ। ਜੇ ਤੁਹਾਡੇ ਕੋਲ ਇਹ ਨਹੀਂ ਹੈਗਾ ਤਾਂ ਤੁਸੀਂ ਮਿੱਠੇ ਸੋਡੇ ਦੀ ਵੀ ਇੱਕ ਚੁੰਡੀ ਪਾ ਸਕਦੇ ਆ ਇਹਦੇ ਵਿੱਚ। ਹੁਣ ਆਪਾਂ ਇਹਦੇ ਵਿੱਚ ਵੇਸਣ ਪਾਵਾਂਗੇ ਇਸ ਤਰ੍ਹਾਂ। ਹੁਣ ਆਪਾਂ ਵੇਸਣ ਪਾਵਾਂਗੇ।
ਹੁਣ ਇਹਦੇ ਵਿੱਚ ਆਪਾਂ ਚੌਲਾਂ ਦਾ ਆਟਾ ਪਾਵਾਂਗੇ। ਜੇ ਤੁਹਾਡੇ ਕੋਲੇ ਚੌਲ ਨਹੀਂ ਹੈਗੇ, ਤੁਸੀਂ ਗ੍ਰਾਈਂਡ ਵੀ ਕਰ ਸਕਦੇ ਆ, ਜੇ ਨਹੀਂ ਪਾਉਣੇ ਤਾਂ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ। 2 ਚਮਚੇ ਆਪਾਂ ਚੌਲਾਂ ਦੇ ਆਟੇ ਦੇ ਪਾ ਦਿੱਤੇ ਇਹਦੇ ਵਿੱਚ ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਫੇਰ ਹਿਲਾ ਕੇ ਇਹਨੂੰ ਵਿੱਚ ਮਿਕਸ ਕਰ ਦੇਣਾ ਇਸ ਤਰ੍ਹਾਂ। ਇਹਦੇ ਨਾਲ ਕ੍ਰਿਸਪੀ ਜੇ ਬਣਦੇ ਆ, ਬਹੁਤ ਵਧੀਆ ਲੱਗਦੇ ਆ। ਵੇਸਣ ਵੀ ਆਪਾਂ ਇੰਨਾ ਕੁ ਪਾਵਾਂਗੇ ਵੀ ਜ਼ਿਆਦਾ ਆਪਾਂ ਗਾੜ੍ਹਾ ਨਹੀਂ ਇਹਨੂੰ ਕਰਨਾ ਹੈਗਾ ਗਾ, ਵੀ ਇਹ ਨਾ ਹੋਵੇ ਵੀ ਵੇਸਣ ਹੀ ਵੇਸਣ ਹੋ ਜਾਵੇ ਤੇ ਆਪਾਂ ਇਹ ਫਰਾਈ ਪੈਨ 'ਚ ਜਾਂ ਤਵੇ ਤੇ ਬਣਾਉਣਾ, ਇਸ ਕਰਕੇ ਆਪਾਂ ਠੀਕ ਠੀਕ ਰੱਖਣਾ। ਹੁਣ ਥੋੜ੍ਹਾ ਜਿਹਾ ਆਪਾਂ ਪਾਣੀ ਪਾਵਾਂਗੇ ਇਹਦੇ ਵਿੱਚ। ਜਦੋਂ ਆਪਾਂ ਜ਼ਿਆਦਾ ਵੇਸਣ ਪਾਉਂਦੇ ਆ ਤਾਂ ਫਿਰ ਵੇਸਣ ਨਾ ਕਈ ਵਾਰੀ ਐਂ ਲੱਗਦਾ ਹੁੰਦਾ ਜਿਵੇਂ ਕੱਚਾ ਜਿਹਾ ਹੁੰਦਾ। ਉਹ ਕੱਚਾ ਵੇਸਣ ਖਾਣ ਦਾ ਵੀ ਆਪਾਂ ਨੂੰ ਕੋਈ ਫਾਇਦਾ ਨਹੀਂ। ਇਹ ਬਹੁਤ ਹੀ ਸਵਾਦ ਤੇ ਬਹੁਤ ਹੀ ਵਧੀਆ ਪਕੌੜੇ ਬਣਨਗੇ ਆਪਣੇ। ਇਹ ਆਮ ਪਕੌੜਿਆਂ ਨਾਲੋਂ, ਜਿਵੇਂ ਆਮ ਆਪਾਂ ਘਰਾਂ 'ਚ ਬਣਾਉਂਦੇ ਆ ਪਕੌੜੇ, ਉਹਦੇ ਨਾਲੋਂ ਇਹ ਥੋੜ੍ਹਾ ਜਿਹਾ ਮਟੀਰੀਅਲ ਆ ਜਿਹੜਾ ਇਹ ਨਾ ਆਪਾਂ ਪਤਲਾ ਰੱਖਣਾ ਵਾ। ਪਾਣੀ ਹੋਰ ਪਾਵਾਂਗੇ, ਥੋੜ੍ਹਾ ਜਿਹਾ ਆਪਾਂ ਵੇਸਣ ਪਾਵਾਂਗੇ ਤੇ ਇਹਨੂੰ ਦੁਬਾਰਾ ਆਪਾਂ ਇਸੇ ਤਰ੍ਹਾਂ ਮਿਕਸ ਕਰ ਦਾਂਗੇ ਇਸੇ ਤਰ੍ਹਾਂ। ਆਪਣਾ ਗਰਮ ਹੋ ਗਿਆ ਵਾ, ਤਵੇ ਤੇ ਆਪਾਂ ਤੇਲ ਪਾ ਲਿਆ। ਤੁਸੀਂ ਘਿਓ ਵੀ ਪਾ ਸਕਦੇ ਆ, ਦੇਸੀ ਘਿਓ ਵੀ ਪਾ ਸਕਦੇ ਆ। ਇਹਦੇ ਉੱਪਰ ਆਪਾਂ ਇਸ ਤਰ੍ਹਾਂ ਰੱਖਾਂਗੇ। ਹੁਣ ਮੇਰੇ ਕੋਲ ਇਹ ਡੂੰਘਾ ਜਿਹਾ ਤਵਾ ਕਰਕੇ ਇਹਦੇ ਉੱਪਰ ਇੱਕ ਹੀ ਪਕੌੜਾ ਪਊਗਾ, ਤੇ ਜੇ ਤੁਹਾਡੇ ਕੋਲੇ ਫਲੈਟ ਤਵਾ ਵਾ ਤੇ ਉਹਦੇ ਵਿੱਚ ਆਪਾਂ ਤਿੰਨ ਚਾਰ ਰੱਖ ਸਕਦੇ ਹੁੰਦੇ ਆ। ਤੁਸੀਂ ਫਰਾਈ ਪੈਨ ਵਿੱਚ ਵੀ ਬਣਾ ਸਕਦੇ ਆ। ਮੇਰੇ ਵਾਲਾ ਫਰਾਈ ਪੈਨ ਵੀ ਥੋੜ੍ਹਾ ਡੂੰਘਾ ਸੀ, ਉਹਦੇ ਵਿੱਚ ਵੀ ਇੱਕ ਹੀ ਇਹ ਪਕੌੜਾ ਰੱਖਿਆ ਜਾਊ, ਕਿਉਂਕਿ ਇੱਧਰਲੇ ਪਾਸੇ ਜੇ ਆਪਾਂ ਰੱਖਾਂਗੇ ਤਾਂ ਫਿਰ ਉਹ ਵਿੱਚ ਉਹਦੇ ਤੇਲ ਨਹੀਂ ਖੜਦਾ ਗਾ। ਇਸ ਤਰ੍ਹਾਂ ਵਿਚਾਲੇ ਵਿਚਾਲੇ ਹੀ ਇਹ ਰੱਖਾਂਗੇ ਆਪਾਂ। ਥੋੜ੍ਹਾ ਜਿਹਾ ਸੇਕ ਲੱਗਣ ਦੋ ਇਹਨੂੰ। ਆਪਾਂ ਇਹਦਾ ਪਾਸਾ ਬਦਲ ਦੇਵਾਂਗੇ ਇਸ ਤਰ੍ਹਾਂ। ਤੁਸੀਂ ਇਹਦੇ ਵਿੱਚ ਦੇਸੀ ਘਿਓ ਵੀ ਪਾ ਸਕਦੇ ਆ ਤੇ ਡਾਲਡਾ ਵੀ, ਜਿਹੜਾ ਵੀ ਤੁਹਾਡਾ ਮਨ ਕਰਦਾ ਉਹ ਤੁਸੀਂ ਪਾ ਸਕਦੇ ਹੋ। ਥੋੜ੍ਹਾ ਜਿਹਾ ਆਪਾਂ ਇਸ ਤਰ੍ਹਾਂ ਦੂਜੇ ਪਾਸੇ ਵੀ ਘਿਓ ਲਾ ਦੇਵਾਂਗੇ। ਬਹੁਤ ਵਧੀਆ ਤੇ ਬਹੁਤ ਟੇਸਟੀ ਬਣਨਗੇ। ਜੇ ਤੁਹਾਡੇ ਕੋਲੇ ਫਰਾਈ ਪੈਨ ਵੀ ਦੂਸਰਾ ਹੈਗਾ ਤਾਂ ਤੁਸੀਂ ਉਹਦੇ ਵਿੱਚ ਵੀ ਬਣਾ ਸਕਦੇ ਆ। ਤਵਾ ਫਲੈਟ ਹੋਵੇ ਤਾਂ ਤਿੰਨ ਚਾਰ ਪਕੌੜੇ ਪੈ ਜਾਂਦੇ ਆ। ਇਹ ਡੂੰਘਾ ਤਵਾ ਕਰਕੇ ਇੱਥੇ ਫਿਰ ਖੜਦੇ ਨਹੀਂ ਪਕੌੜੇ, ਇਸ ਕਰਕੇ ਆਪਣਾ ਇੱਕ ਇੱਕ ਹੀ ਇਸ ਤਰ੍ਹਾਂ ਬਣੂਗਾ ਪਕੌੜਿਆਂ ਦਾ। ਤੇ ਆਪਾਂ ਇੱਕ ਇੱਕ ਪਕੌੜੇ ਪਾ ਕੇ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਥੱਲੀ ਜਾਣੇ ਆ। ਤੇਲ ਵਿੱਚ ਇਸ ਤਰ੍ਹਾਂ ਹੁੰਦਾ ਵਾ ਵੀ ਆਪਣੇ ਆਪਾਂ ਬਾਹਲੇ ਪਾ ਸਕਦੇ ਹੁੰਦੇ ਆ, ਛੇਤੀ ਬਣ ਜਾਂਦੇ ਆ, ਪਰ ਇਹਦੇ ਨਾਲ ਤੇਜ਼ਾਬ ਨਹੀਂ ਇੰਨਾ ਬਣਦਾ, ਕਿਉਂਕਿ ਆਪਾਂ ਤੇਲ ਬਹੁਤ ਘੱਟ ਮਾਤਰਾ ਵਿੱਚ ਲਾਉਂਦੇ ਆ। ਤੁਸੀਂ ਘਿਓ ਵੀ ਲਾ ਸਕਦੇ ਆ ਇਹਦੇ ਤੇ। ਆ ਕੇ ਦੇਖ ਲੈਣਾ, ਇੱਧਰਲਾ ਪਾਸਾ ਬਿਲਕੁਲ ਪੱਕ ਗਿਆ ਵਾ ਤੇ ਆਪਾਂ ਇਹਨੂੰ ਹੁਣ ਉਤਾਰ ਲਵਾਂਗੇ। ਇਸ ਤਰ੍ਹਾਂ ਕੋਈ ਟੁੱਟਦਾ ਨਹੀਂ, ਇਸ ਤਰ੍ਹਾਂ ਆਪਾਂ ਐਂ ਰੱਖੀ ਜਾਵਾਂਗੇ।
ਜੇ ਫਲੈਟ ਤਵਾ ਹੋਵੇ ਤਾਂ ਫਿਰ ਆਪਾਂ ਇਦਾਂ 5-6 ਪਾ ਸਕਦੇ ਹੁੰਨੇ ਆ, ਜਿਵੇਂ ਇਹ ਪਏ ਆ। ਜਿਵੇਂ ਹੁਣ ਇਹ ਵਿੱਚੋਂ ਡੂੰਘਾ ਕਰਕੇ ਇਹ ਸਾਈਡਾਂ ਤੇ ਫਿਰ ਤੇਲ ਖੜਦਾ ਨਹੀਂ, ਇਸ ਕਰਕੇ ਆਪਾਂ ਨੂੰ ਇੱਕ ਇੱਕ ਕਰਕੇ ਬਣਾਉਣਾ ਪਿਆ। ਕੋਸ਼ਿਸ਼ ਕਰਿਓ ਵੀ ਤੁਸੀਂ ਜੇ ਫਰਾਈ ਪੈਨ ਹੈਗਾ ਤਾਂ ਉਹਦੇ ਵਿੱਚ ਵੀ ਤੁਸੀਂ ਪਾ ਸਕਦੇ ਹੋ। ਇਸ ਤਰ੍ਹਾਂ ਆਪਣੇ ਇਹ ਸਾਰੇ ਬਣ ਗਏ ਆ ਤੇ ਹੁਣ ਆਪਾਂ ਇਹਨਾਂ ਨੂੰ ਉਤਾਰ ਕੇ ਇਹਦੇ ਵਿੱਚ ਰੱਖਾਂਗੇ। ਹਾਂਜੀ, ਅੱਜ ਦੇ ਪਕੌੜੇ ਆਪਾਂ ਬਣਾ ਲਏ ਆ। ਇਹਨਾਂ ਨੂੰ ਤੁਸੀਂ ਇਹ ਨਹੀਂ ਹੈਗਾ ਗਾ ਵੀ ਜਦੋਂ ਆਪਾਂ ਬਣਾਏ ਆ, ਕਈ ਵਾਰੀ ਕੀ ਹੁੰਦਾ, ਜਦੋਂ ਆਪਾਂ ਬਣਾਉਂਦੇ ਆ, ਜਦੋਂ ਦੂਜੇ ਤੇਲ 'ਚ ਬਣਾਉਂਦੇ ਆ ਤਾਂ ਆਪਣਾ ਮਨ ਜਿਹਾ ਭਰ ਜਾਂਦਾ, ਫਿਰ ਖਾਣ ਨੂੰ ਦਿਲ ਨਹੀਂ ਕਰਦਾ ਹੁੰਦਾ। ਜੇ ਇਹ ਬਣਾਵਾਂਗੇ ਤਾਂ ਆਪਣਾ ਮਨ ਨਹੀਂ ਭਰਦਾ, ਕਿਉਂਕਿ ਤੇਲ ਦੀ ਮਾਤਰਾ ਘੱਟ ਹੁੰਦੀ ਆ, ਕਿਉਂਕਿ ਆਪਣੇ ਐਗਜ਼ਾਸਟ ਫੈਨ ਛੱਡੇ ਹੁੰਦੇ ਆ, ਤੇਲ ਇਹ ਜਿਹੜਾ ਮਾੜਾ ਮੋਟਾ ਧੂੰਆਂ ਹੁੰਦਾ ਉਹ ਉੱਡੀ ਜਾਂਦਾ ਹੁੰਦਾ। ਤੇ ਤੁਸੀਂ ਇਹਨੂੰ ਰੱਖ ਵੀ ਸਕਦੇ ਆ ਫਰਿੱਜ ਵਿੱਚ, ਇਹਨੂੰ ਦੂਸਰੇ ਦਿਨ ਵੀ ਆਪਾਂ ਤਵੇ ਤੇ ਗਰਮ ਕਰਕੇ ਖਾ ਸਕਦੇ ਆ। ਇਹਨੂੰ ਤੁਸੀਂ ਸੌਸ ਨਾਲ ਵੀ ਖਾ ਸਕਦੇ ਆ ਤੇ ਚਾਹ ਨਾਲ ਵੀ ਖਾ ਸਕਦੇ ਆ। ਇਹ ਬਹੁਤ ਹੀ ਟੇਸਟੀ ਤੇ ਬਹੁਤ ਵਧੀਆ ਤੇ ਕ੍ਰਿਸਪੀ ਜੇ ਬਣਦੇ ਆ, ਕਿਉਂਕਿ ਚੌਲਾਂ ਦੇ ਆਟੇ ਨਾਲ ਥੋੜਾ ਜਿਹਾ ਇਹ ਕ੍ਰਿਸਪੀ ਜਿਹਾ ਬਣ ਜਾਂਦਾ ਵਾ। ਜੇ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟਾਂ ਵਿੱਚ ਦੱਸਿਆ ਕਰੋ ਵੀ ਕਿਵੇਂ ਦੀ ਲੱਗੀ ਅੱਜ ਦੀ ਰੈਸਪੀ। ਤੁਸੀਂ ਇਹ ਘਰੇ ਕੋਸ਼ਿਸ਼ ਕਰਿਆ ਕਰੋ ਵੀ ਬਣਾਇਆ ਕਰੋ ਚੀਜ਼, ਕਿਉਂਕਿ ਜਦੋਂ ਆਪਾਂ ਬਾਜ਼ਾਰ ਚੋਂ ਖਾਂਦੇ ਆ ਤਾਂ ਉਹ ਤੇਲ ਵੀ ਕਈ ਵਾਰੀ ਕੀ ਹੁੰਦਾ, ਦੂਸਰੇ ਦਿਨ ਦਾ ਵਰਤ ਲੈਂਦੇ ਆ। ਜਿਹੜਾ ਆਪਾਂ ਇਹ ਘਰੇ ਬਣਾਵਾਂਗੇ, ਆਪਾਂ ਨੂੰ ਪਤਾ ਵੀ ਆਪਾਂ ਸ਼ੁੱਧ ਤੇਲ ਜਾਂ ਘਿਓ, ਜਿਹੜੀ ਵੀ ਚੀਜ਼ ਵਿੱਚ ਆਪਾਂ ਬਣਾਉਂਦੇ ਆ ਜਾਂ ਰਿਫਾਈਂਡ ਵਿੱਚ ਬਣਾਉਂਦੇ ਆ, ਤਾਂ ਆਪਾਂ ਨੂੰ ਪਤਾ ਹੁੰਦਾ ਵੀ ਆਪਾਂ ਬਹੁਤ ਵਧੀਆ ਢੰਗ ਨਾਲ ਸਾਫ਼ ਆਲੂ ਸਾਫ਼ ਕਰਕੇ, ਪਾਲਕ ਨੂੰ ਸਾਫ਼ ਕਰਕੇ, ਧਨੀਆ ਸਾਫ਼ ਕਰਕੇ ਫੇਰ ਆਪਾਂ ਬਣਾਉਂਦੇ ਆ। ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਵੀ ਘਰੇ ਬਣਾਇਆ ਕਰੋ ਤੇ ਬਾਜ਼ਾਰ ਦੀਆਂ ਚੀਜ਼ਾਂ ਤੋਂ ਜਿੰਨਾ ਵੀ ਹੋ ਸਕਦਾ ਗੁਰੇਜ਼ ਕਰੋ। ਜੇ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਮਿਲਦੇ ਆ ਅਗਲੀ ਰੈਸਪੀ ਲੈ ਕੇ ਜਲਦੀ ਤੁਹਾਡੇ ਨਾਲ। ਸਤਿ ਸ੍ਰੀ ਅਕਾਲ।